ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਆ ਗਈ ਹਾਂ ਮੈਂ ਹੋਰ ਪਿਆਰੀ ਜਿਹੀ ਵੀਡੀਓ ਲੈ ਕੇ, ਪਿਆਰੀ ਜਿਹੀ ਕਲੈਕਸ਼ਨ ਲੈ ਕੇ। ਪੂਰੀ ਵੀਡੀਓ ਚੈੱਕ ਕਰਨੀ ਹੈ। ਕੈਮਰਿਕ ਕਾਟਨ ਦੇ ਸੂਟ ਵੀ ਤੁਹਾਨੂੰ ਦੇਖਣ ਨੂੰ ਮਿਲਣਗੇ, ਜੋ ਕਿ 900 ਦੇ ਦੋ ਰਹਿਣ ਵਾਲੇ ਨੇ। ਇਹ ਵਾਲੇ ਸੂਟ ਔਰਗਾਂਜ਼ਾ ਦੇ ਸੂਟ ਰਹਿਣ ਵਾਲੇ ਨੇ, ਔਰਗਾਂਜ਼ਾ ਦੀ ਕਮੀਜ਼ ਰਹਿਣ ਵਾਲੀ ਹੈ। ਜੋ ਲੋਕ ਕਢਾਈ ਵਾਲਾ ਸੂਟ ਨਹੀਂ ਪਾ ਸਕਦੇ ਬਟ ਅੱਛੇ ਪ੍ਰਿੰਟਡ ਸੂਟ ਪਾਉਣਾ ਚਾਹੁੰਦੇ ਨੇ, ਉਹਨਾਂ ਵਾਸਤੇ ਇਹ ਬੈਸਟ ਰਹਿਣ ਵਾਲੇ ਨੇ। ਜਾਰਜਟ ਦਾ ਸਲਵਾਰ ਤੁਹਾਨੂੰ ਦਿੱਤੀ ਜਾ ਰਹੀ ਹੈ, ਔਰਗਾਂਜ਼ਾ ਦੀ ਕਮੀਜ਼ ਦਿੱਤੀ ਜਾ ਰਹੀ ਹੈ, ਔਰਗਾਂਜ਼ਾ ਦਾ ਦੁਪੱਟਾ। ਉੱਤੇ ਬਹੁਤ ਹੀ ਸੋਹਣਾ ਬਰਸ਼ ਪੇਂਟ ਮਿਲ ਜੇਗਾ ਕਰਿਆ ਹੋਇਆ ਤੇ ਕੰਟਰਾਸਟ ਬਹੁਤ ਹੀ ਜ਼ਿਆਦਾ ਸੋਹਣੇ ਬਣਾਏ ਹੋਏ ਨੇ। ਬਹੁਤ ਹੀ ਪਿਆਰੇ ਪਿਆਰੇ ਕਲਰ ਇਹਦੇ ਵਿੱਚ ਅਵੇਲੇਬਲ ਨੇ। ਸਾਰੇ ਕਲਰ ਲਾਈਟ ਰਹਿਣ ਵਾਲੇ ਨੇ, ਬੋਟਮ ਸਭ ਦੀ ਡਾਰਕ ਮਿਲੇਗੀ। ਹਾਂਜੀ, ਔਰਗਾਂਜ਼ਾ ਸੂਟਾਂ ਦਾ ਬਹੁਤ ਹੀ ਜ਼ਿਆਦਾ ਰਿਵਾਜ ਹੈਗਾ ਅੱਜ ਕੱਲ੍ਹ ਤੇ ਤੁਸੀਂ ਇਹਨੂੰ ਫਰੋਕ ਸੂਟ ਵੀ ਬਣਾ ਸਕਦੇ ਹੋ ਤੇ ਸਲਵਾਰ ਸੂਟ, ਜੋ ਵੀ ਤੁਸੀਂ ਪਾਉਣਾ ਚਾਹੋ ਬਣਾ ਸਕਦੇ ਹੋ। ਪ੍ਰਾਈਸ ਦੇਖੋ ਕਿੰਨਾ ਘੱਟ ਹੈ, 699। ਹਾਂਜੀ, ਇੰਨਾ ਘੱਟ ਪ੍ਰਾਈਸ ਤੁਹਾਨੂੰ ਮਾਰਕੀਟ ਵਿੱਚ ਵੀ ਨਹੀਂ ਮਿਲਣਾ। ਤੇ ਨੈਕਸਟ ਸੂਟ ਕੈਮਰਿਕ ਕਾਟਨ ਦੇ ਰਹਿਣ ਵਾਲੇ ਨੇ। ਇਹ 900 ਦੇ ਦੋ ਸੂਟ ਰਹਿਣ ਵਾਲੇ ਨੇ। ਜੇ ਤੁਸੀਂ ਇੱਕ ਸੂਟ ਲੈਂਦੇ ਹੋ ਤਾਂ 500 ਦਾ ਮਿਲੇਗਾ, 900 ਦੇ ਤੁਹਾਨੂੰ ਦੋ ਦਿੱਤੇ ਜਾ ਰਹੇ ਨੇ। ਪ੍ਰਿੰਟਡ ਕਮੀਜ਼ਾਂ ਰਹਿਣ ਵਾਲੀਆਂ, ਪਲੇਨ ਸਲਵਾਰਾਂ ਰਹਿਣ ਵਾਲੀਆਂ, ਮੈਚਿੰਗ ਸੂਟ ਰਹਿਣ ਵਾਲੇ ਨੇ। ਬਹੁਤ ਹੀ ਸੋਹਣੇ ਛੋਟੇ ਛੋਟੇ ਬੂਟੀਆਂ ਵਾਲੇ, ਛੋਟੇ ਛੋਟੇ ਫਲਾਵਰ ਪ੍ਰਿੰਟ ਵਾਲੇ ਸੂਟ ਦਿੱਤੇ ਜਾ ਰਹੇ ਨੇ ਤੁਹਾਨੂੰ। ਬੜੇ ਵਧੀਆ ਕੰਟਰਾਸਟ ਬਣਾਏ ਹੋਏ ਨੇ। ਦੁਪੱਟਾ ਨਹੀਂ ਹੈਗਾ ਇਹਦੇ ਨਾਲ। ਪਿੱਛੇ ਜੋ ਸੂਟ ਦੇਖੇ ਨੇ, ਉਹਦੇ ਨਾਲ ਦੁਪੱਟਾ ਹੈਗਾ, ਇਹਨਾਂ ਨਾਲ ਦੁਪੱਟਾ ਨਹੀਂ ਹੈਗਾ। ਤੇ ਦੇਖ ਸਕਦੇ ਹੋ ਕਿੰਨੇ ਸੋਹਣੇ ਪ੍ਰਿੰਟ ਬਣੇ ਹੋਏ ਨੇ। ਕੋਈ ਵੀ ਸੂਟ ਜੇ ਤੁਸੀਂ ਪਸੰਦ ਕਰਦੇ ਹੋ, ਸਕਰੀਨ ਤੇ ਜੋ ਨੰਬਰ ਤੁਹਾਨੂੰ ਸ਼ੋ ਹੋ ਰਿਹਾ 8059895798, ਇਸ ਨੰਬਰ ਤੇ ਤੁਸੀਂ ਸੂਟ ਦਾ ਸਕਰੀਨਸ਼ਾਟ ਭੇਜ ਕੇ ਬੁਕਿੰਗ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਕਾਲ ਵੀ ਨਹੀਂ ਕਰਨੀ ਤੇ ਪਹਿਲਾਂ ਪੇਮੈਂਟ ਕਰਨੀ ਪਏਗੀ, ਫਿਰ ਤੁਹਾਨੂੰ ਬੁਕਿੰਗ ਕਰਨੀ ਪਏਗੀ ਤੇ ਕਾਲ ਤਾਂ ਬਿਲਕੁਲ ਹੀ ਨਹੀਂ ਕਰਨੀ। ਜੋ ਵੀ ਤੁਸੀਂ ਬੁਕਿੰਗ ਕਰਾਉਣਾ ਚਾਹੁੰਦੇ ਹੋ, ਸਕਰੀਨਸ਼ਾਟ ਲਓ ਤੇ WhatsApp ਤੇ ਮੈਸੇਜ ਕਰਕੇ ਬੁਕਿੰਗ ਕਰਾਓ। ਹਾਂਜੀ, ਤੇ ਇਸੀ ਨੰਬਰ 'ਤੇ ਤੁਸੀਂ ਮੈਸੇਜ ਕਰੋਗੇ, ਤੁਹਾਨੂੰ ਸੂਟਾਂ ਦਾ ਗਰੁੱਪ ਦਾ ਲਿੰਕ ਵੀ ਮਿਲੇਗਾ। ਉਸ ਗਰੁੱਪ ਦੇ ਲਿੰਕ ਨੂੰ ਜੁਆਇਨ ਕਰ ਸਕਦੇ ਹੋ, ਜਿੱਥੇ ਹਰ ਰੋਜ਼ ਸੂਟ ਸ਼ੇਅਰ ਕਰੇ ਜਾਂਦੇ ਨੇ। ਤੇ ਮੇਰੇ ਵੀਡੀਓਜ਼ ਅਗਰ ਤੁਹਾਨੂੰ ਅੱਛੀ ਲੱਗਦੀਆਂ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਘੰਟੀ ਵਾਲੇ ਬਟਨ ਨੂੰ ਦਬਾ ਕੇ ਜਾਣਾ ਹੈ, ਜਿਸ ਤੋਂ ਕਿ ਆਉਣੇ ਵਾਲੀ ਹਰ ਵੀਡੀਓ ਦੀ ਕਲੈਕਸ਼ਨ, ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ। ਤੇ ਪਲੀਜ਼ ਗਾਇਜ਼, ਪਲੀਜ਼ ਰਿਕੁਐਸਟ ਹੈ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਕਿ ਆਪਣੇ ਸਰਕਲ 'ਚ ਸ਼ੇਅਰ ਵੀ ਕਰ ਸਕਦੇ ਹੋ। ਤੇ ਬਹੁਤ ਹੀ ਜ਼ਿਆਦਾ ਮਿਹਨਤ ਕਰਕੇ ਵੀਡੀਓ ਬਣਾਉਂਦੇ ਨੇ ਆਪਾਂ ਤੇ ਤੁਹਾਡੇ ਵਾਸਤੇ ਹੀ ਬਣਾਉਂਦੇ ਨੇ। ਤੇ ਪਲੀਜ਼ ਤੁਹਾਡੇ ਅੱਗੇ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ ਹੈ। ਤੁਹਾਡੇ ਸਪੋਰਟ ਨਾਲ ਹੀ ਚੈਨਲ ਗਰੋ ਹੋਏਗਾ। ਇੱਥੇ ਤੱਕ ਵੀ ਪੁੱਜੇ ਤੇ ਤੁਹਾਡੇ ਸਪੋਰਟ ਨਾਲ ਹੀ ਪੁੱਜੇ ਨੇ। ਤੇ ਪਲੀਜ਼ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ, ਵੀਡੀਓ ਨੂੰ ਲਾਈਕ ਕਰਨਾ ਹੈ, ਪੂਰੀ ਵੀਡੀਓ ਚੈੱਕ ਕਰਨੀ ਹੈ। ਵੀਡੀਓ ਦੇਖਣ ਲਈ ਧੰਨਵਾਦ, thank you so much. ਜੋ ਸੂਟ ਪਸੰਦ ਹੈ, ਉਹਨਾਂ ਦੀ ਬੁਕਿੰਗ ਕਰਾਓ ਜਲਦੀ ਤੋਂ ਜਲਦੀ, ਇਸ ਤੋਂ ਪਹਿਲਾਂ ਕਿ ਸਟਾਕ ਆਊਟ ਹੋ ਜਾਣ। Thank you so much, ਧੰਨਵਾਦ।